ਲਓ ਵੀ ਮਿੱਤਰੋ, ਬਾਈ ਰਿਸ਼ਪਾਲ ਕੋਲੇ ਖੜੇ ਆ ਤੇ ਜਾਣਕਾਰੀ ਬਾਈ ਤੋਂ ਟਰੈਕਟਰਾਂ ਬਾਰੇ ਲੈਣੇ ਆ। ਦੋ ਟਰੈਕਟਰ ਆ ਬਾਈ ਜੀ?
ਹਾਂਜੀ, ਦੋ ਲੈਣ।
ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ੍ਰੀ ਅਕਾਲ।
ਐਡਰੈਸ ਦੇ ਦਿਓ ਜੀ ਪਹਿਲਾਂ ਆਪਣਾ।
ਆਪਣਾ ਪਿੰਡ ਕਰਮਿੱਤੀ ਆ ਜੀ, ਭਾਈ ਕੀ ਤਲਵੰਡੀ ਕੋਲੇ, ਸੰਦਾਲੀ ਦੇ ਕੋਲੇ ਨਾਲ ਆ ਜੀ, ਕਰਮਿੱਤੀ ਪਿੰਡ।
ਕਰਮੇਤੀ ਪਿੰਡ।
ਹਾਂਜੀ, ਤਲਵੰਡੀ ਭਾਈ।
ਕੀ ਕੀ ਕਿਹੜਾ ਜ਼ਿਲ੍ਹਾ ਪੈ ਜਾਂਦਾ ਇਹਨੂੰ?
ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਮੋਗੇ ਦੀ ਤੇ ਫਿਰੋਜ਼ਪੁਰ ਦੀ ਹੱਦ ਹੀ ਰਲਦੀ ਆ।
ਅੱਛਾ, ਠੀਕ ਆ ਜੀ।
ਹਾਂਜੀ, ਆ ਦੋ ਆ ਜੀ।
ਕਿੰਨੇ ਟਰੈਕਟਰ ਆ ਜੀ ਆਪਣੇ ਕੋਲੇ? ਛੋਟੇ ਜਿਹੇ ਰੇਟਾਂ 'ਚ?
ਹਾਂਜੀ।
ਠੀਕ ਆ ਜੀ, ਕਰ ਗਏ ਸ਼ੁਰੂ ਫਿਰ।
ਹਾਂਜੀ।
ਆਹ ਸੋਨਾਲੀਕਾ ਡੀ ਆ ਸੱਤ ਸੌ ਪੰਜਾਹ ਜੀ, ਇਹਦੇ ਬਾਰੇ ਵੇਰਵਾ ਪਾਇਓ।
ਹਾਂਜੀ, ਦੋ ਹਜ਼ਾਰ ਇੱਕ, ਦੋ ਹਜ਼ਾਰ ਇੱਕ ਮਾਡਲ ਆ ਜੀ, ਟਾਇਰ ਪਝੱਤਰ ਪੈਸੇ ਆ ਜੀ।
ਅੱਛਾ, ਦੋ ਹਜ਼ਾਰ ਇੱਕ ਮਾਡਲ ਆ।
ਹਾਂਜੀ, ਟਰੈਕਟਰ ਸਾਰਾ ਰੀਨਲ ਆ, ਜੇ ਵਨ ਪਹਿਲੀ ਪਾਰਟੀ ਦਾ, ਸਾਰਾ ਰੀਨਲ ਟਰੈਕਟਰ।
ਅੱਛਾ, ਫਸਟ ਪਾਰਟੀ ਟਰੈਕਟਰ ਆ।
ਉਹ ਫਸਟ ਆ ਜੀ, ਹਾਂ, ਪਹਿਲੇ ਨਾਂ ਤੇ ਆ।
ਠੀਕ ਆ। ਟਾਇਰਾਂ ਟੂਰਾਂ ਦੀ ਗੱਲ ਕਰੀਏ ਬਾਈ ਜੀ ਆਪਾਂ?
ਇਹ ਪਝੱਤਰ ਪੈਸੇ ਟਾਇਰ ਆ ਜੀ।
ਪਝੱਤਰ ਪੈਸੇ ਟਾਇਰ ਆ।
ਹਾਂਜੀ, ਦੂਜੀ ਜੋੜੀ ਲੱਗੀ ਹੈ ਜੇ, ਬਿਆਲੀ ਸੌ ਤੇ ਕੁਛ ਘੰਟੇ ਟਰੈਕਟਰ ਰੀਨਲ ਚੱਲਿਆ ਜਿੰਨਾ ਚੱਲਿਆ।
ਅੱਛਾ, ਬਿਆਲੀ ਸੌ ਕੁਛ ਕੁ ਹੈ ਘੰਟੇ।
ਹਾਂਜੀ ਹਾਂਜੀ, ਕੱਲਾ ਕੱਲਾ ਡੀਜ਼ਲ ਪੰਪ ਖੁੱਲਿਆ, ਹਜੇ ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਠੀਕ ਆ, ਖੋਲ ਕੇ ਦਿਖਾ ਦਿਓ ਜੀ। ਅੱਛਾ, ਕੱਲਾ ਡੀਜ਼ਲ ਪੰਪ ਖੁੱਲਿਆ।
ਹਾਂ, ਕੋਈ ਨੋਜ਼ਲ ਨਹੀਂ ਖੁੱਲੀ, ਕੁਛ ਨਹੀਂ ਖੁੱਲਿਆ, ਕੱਲਾ ਡੀਜ਼ਲ ਪੰਪ ਖੁੱਲਿਆ।
ਅੱਛਾ, ਉਹ ਉਵੇਂ ਹੀ ਪਈਆਂ।
ਹਾਂਜੀ, ਆ ਹਾਂਜੀ ਹਾਂਜੀ, ਕੱਲੀ ਵਾਹੀ ਤੇ ਚੱਲਿਆ ਬਾਈ, ਮਸ਼ੀਨ ਤੇ ਨਹੀਂ ਚੱਲਿਆ।
ਠੀਕ ਆ। ਬਾਕੀ ਰੇਡੀਏਟਰ ਬਹੁਤ ਸਾਫ਼ ਪਿਆ ਹਨਾ ਬਾਈ? ਠੀਕ ਆ। ਅੱਛਾ, ਕੱਲੀ ਵਾਹੀ ਤੇ ਚੱਲਿਆ, ਜਾਣੀ ਕਿ ਕਹਿਣ ਦਾ ਮਤਲਬ ਇੱਕ ਸੌ ਦਸ ਪਰਸੈਂਟ ਗਾਰੰਟੀ ਹੈ ਟਰੈਕਟਰ ਦੀ ਵੀ ਹਨਾ, ਕੋਈ ਵੀ ਭਰਾ ਲੈ ਜੇ।
ਹਾਂਜੀ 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 ਹਾਂਜੀ, ਫੁੱਲ ਆ ਦੱਸੋ, ਕੋਈ ਨਟ ਨਹੀਂ ਖੁੱਲਿਆ, ਚਾਬੀ ਨਹੀਂ ਲੱਗੀ ਅਜੇ ਨਟ।
ਅੱਛਾ, ਕੋਈ ਚਾਬੀ ਨਹੀਂ ਲੱਗੀ।
ਆ ਡੀਜ਼ਲ ਪੰਪ ਨਾਲ, ਲੈਫਟ ਪੰਪ ਨਾਲ ਦਾ ਤੇ ਚਾਬੀ।
ਅੱਛਾ, ਇਹ ਨਾਲ ਦਾ ਹੀ ਆ, ਲੈਫਟ ਪੰਪ ਹੈ।
ਹਾਂਜੀ ਹਾਂਜੀ, ਕੱਲਾ ਡੀਜ਼ਲ ਪੰਪ ਦੀਆਂ ਆਹ ਖੁੱਲਿਆ, ਤੁਹਾਨੂੰ ਦਿਖੀ ਜਾਂਦਾ ਡੀਜ਼ਲ ਪੰਪ।
ਚਾਰ ਸਿਲੰਡਰ ਆ, ਚਾਰ ਸਿਲੰਡਰ ਹੈ ਜੀ, ਚਾਰ ਸਿਲੰਡਰ ਹੈ।
ਚਾਰ ਚਾਰ।
ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ, ਕੋਕਾ ਪੀਸ ਆ ਬਈ, ਜਾਣੀ ਕਿ ਕਹਿਣ ਦਾ ਵਾ ਸਟਿੱਕਰ ਸੁੱਕਰ ਜੇ ਉਵੇਂ ਹੀ ਹੈ ਆ ਪਹਿਲਾਂ ਦੇ ਨਾਲ ਦੀ।
ਹਾਂਜੀ, ਸਭ ਕੁਛ ਉਵੇਂ ਬਾਈ, ਆਵੇ ਇੱਥੇ ਵੀ ਆ, ਉਵੇਂ ਹੀ ਆ, ਆਹ ਵੀ ਉਵੇਂ ਹੀ ਆ ਸਾਰੇ।
ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਸਕਦੇ।
ਹੂੰ, ਆਹ ਵੀ ਉਹ ਉੱਥੇ ਥੱਲੇ ਵੀ ਅੱਧਾ ਕੁ ਦੀਂਦਾ, ਸਭ ਕੁਛ ਨਾਲ ਦਾ ਉਵੇਂ ਹੀ ਪਿਆ।
ਅੱਛਾ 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 ਅੱਛਾ, ਉਵੇਂ ਹੀ ਆ ਟਰੈਕਟਰ ਆ ਤਾਂ ਕੋਕਾ ਪੀਸ ਹੀ ਚੱਕੀ ਫਿਰਦਾ ਹੈ ਬਾਈ।
ਹਾਂਜੀ ਹਾਂਜੀ, ਸਾਰਾ ਰੀਨਲ ਜਮਾਂ। ਹਾਂ, ਲੈ ਕੇ ਬਾਈ ਇਹੋ ਜਿਹੇ ਹੋਣੇ ਆਪਾਂ ਪਿਛਲੀ ਮੰਡੀ ਸੀਗੇ, ਇੱਕ ਦੋ ਟਰੈਕਟਰ ਲਿਆਈ ਦੇ, ਇੱਕ ਦੋ ਨਾਲ ਦੇ ਨਾਲ ਵੇਚ ਦੀ ਦੇ ਆਪਾਂ ਹਿਸਾਬ ਕਿਤਾਬ ਨਾਲ ਬਸ।
ਹਾਂ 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 ਹਾਂ, ਨਾਲ ਦੇ ਨਾਲ ਵੇਚ ਦਈਦੇ ਆ। ਹਾਂ ਬਿਲਕੁਲ ਵੀਰੇ।
ਹਾਂਜੀ, ਟਰੈਕਟਰ ਸਾਫ਼ ਲੈ ਕੇ ਆਈ।
ਬਾਕੀ ਕਹਿਣ ਦਾ ਮਤਲਬ ਚੀਜ਼ ਲਿਆਓ ਘੱਟ ਆ, ਚੰਗੀ ਲਿਆਓ ਹਨਾ, ਗੁਣ ਵੀ ਗਾਵੇ।
ਹਾਂ, ਚੰਗੀ ਲਿਆਓ ਬਾਈ, ਅਗਲਾ ਗੁਣ ਵੀ ਗਾਵੇ ਵੀ ਹਾਂ ਚੀਜ਼ ਵਾਕਿਆ ਵਧੀਆ। ਹਾਂਜੀ ਹਾਂਜੀ
ਬਿਲਕੁਲ ਬਿਲਕੁਲ। ਟਰੈਕਟਰ ਬਹੁਤ ਸੋਹਣਾ ਪਿਆ ਹਨਾ ਵੀਰੇ, ਬਹੁਤ ਚੰਗਾ ਟਰੈਕਟਰ, ਸੁੱਕ- ਸੁੱਕਾ ਹੀ ਪਿਆ ਕਹਿਣ ਦਾ ਮਤਲਬ ਹਨਾ।
ਹਾਂਜੀ, ਸਾਰਾ ਰੀਲ ਬਹੁਤ ਚੰਗਾ, ਸੁੱਕਾ ਹੀ ਸੁੱਕਾ ਜੀ।
ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ। ਬੈਟਰੀ ਬੂਟਰੀ ਬਾਈ ਜੀ ਓਕੇ ਆ ਜਮਾ ਇਹਦੀ?
ਓਕੇ ਆ ਜੀ, ਓਕੇ, ਜਮਾ ਓਕੇ ਜੀ।
ਠੀਕ ਆ।
ਹਾਂਜੀ, ਦੋ ਹਜ਼ਾਰ ਇੱਕ ਆ ਜੀ।
ਕਿੰਨਾ ਮਾਡਲ ਦੱਸਿਆ ਸੀਗਾ ਜੀ? ਦੋ ਹਜ਼ਾਰ ਇੱਕ ਮਾਡਲ ਆ, ਇੰਜਨ ਗੇਅਰ ਦੀ ਗਾਰੰਟੀ ਹੈ ਹਨਾ।
ਹਾਂਜੀ, ਗਾਰੰਟੀ ਹੈ ਜੀ।
ਠੀਕ ਹੈ। ਕੀ ਡਿਮਾਂਡ ਕਰਦੇ ਬਾਈ ਜੀ?
ਇਹਦੀ ਸਵਾ ਦੋ ਲੱਖ ਰੁਪਈਆ ਕਰ।
ਸਵਾ ਦੋ, ਸਵਾ ਦੋ ਵਿੱਚ ਮਾਨਤਾਨ ਹੋ ਜੂ।
ਹਾਂਜੀ, ਹੋ ਜੂਗਾ ਜੀ।
ਲਓ ਮਿੱਤਰੋ, ਸਵਾ ਦੋ ਵਿੱਚ ਮਾਨਤਾਨ ਵੀ ਹੋ ਜੂ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਓ ਹਨਾ ਬਾਈ।
ਹਾਂਜੀ,
ਤੇ ਟਰੈਕਟਰ ਬਹੁਤ ਸੋਹਣਾ ਹੀ, ਚੰਗਾ ਟਰੈਕਟਰ ਪਿਆ, ਫਸਟ ਪਾਰਟੀ ਆ ਤੇ ਬਿਆਲੀ ਸੌ ਕੁਛ ਘੰਟੇ ਚੱਲਿਆ ਵਾ, ਕੁਛ ਘੰਟੇ ਚੱਲਿਆ, ਬਸ ਆਈਡੀਆ ਇੰਨਾ ਕਾ।
ਹੂੰ, ਬਿਆਲੀ ਸੌ ਕੁਛ ਘੰਟੇ ਚੱਲਿਆ ਜਿੰਨਾ ਚੱਲਿਆ, ਬਿਆਲੀ ਸੌ ਅੜਤਾਲੀ ਘੰਟੇ ਰੀਨਲ ਚੱਲਿਆ। ਹਾਂਜੀ, ਮੀਟਰ ਚੱਲਦਾ ਜੀ।
ਠੀਕ ਆ ਜੀ। ਹਾਂ, ਟਰੈਕਟਰ ਬਾਕੀ ਓਰੀਜਨਲ ਆ ਵੀਰੇ ਸਾਰਾ ਹਨਾ।
ਹਾਂ, ਸਾਰਾ ਰੀਨਲ ਆ ਜੀ।
ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦੇ। ਤੇ ਅੱਗੇ ਚੱਲ ਗਏ ਜੀ। ਅੱਛਾ, ਇੱਕ ਆ ਹੈ ਵੀਰੇ ਇੱਧਰਲਾ। ਅੱਛਾ ਠੀਕ ਆ, ਫਾਰਮ ਟਰੈਕ ਸੱਠ ਹੈ।
ਹਾਂਜੀ,
ਠੀਕ ਆ ਜੀ। ਇਹ ਕਿਵੇਂ ਵੀਰੇ, ਇਹਦੇ ਬਾਰੇ ਵੇਰਵਾ ਬਾਈ ਮਾੜਾ ਜਿਹਾ।
ਇਹ ਦਸ ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ,
ਅੱਛਾ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਇਹਦੀਆਂ।
ਤੇਲ ਬ੍ਰੇਕ। ਹਾਂਜੀ, ਪਹਿਲੇ ਪਹਿਲੇ ਓਨਰ, ਸਾਰਾ ਰੀਨਲ ਜੀ, First party.
ਠੀਕ ਆ ਜੀ। ਬ- ਇਹ ਵੀ ਇਹ ਵੀ ਰੀਜਨਲ ਹੈ ਜੀ, ਇਹ ਵੀ ਫਸਟ ਪਾਰਟੀ ਆ। ਲਓ ਮਿੱਤਰੋ, ਦੇਖ ਸਕਦੇ ਫਸਟ ਪਾਰਟੀ ਟਰੈਕਟਰ ਆ। ਟਾਇਰਾਂ ਦੀ ਜੇ ਗੱਲ ਕਰੀ ਬਾਈ ਜੀ ਆਪਾਂ?
ਇਹਦੇ ਵੀ ਸੱਤਰ ਕੁ ਪੈਸੇ ਟਾਇਰ ਆ ਜੀ।
ਅੱਛਾ, ਸੱਤਰ ਪੈਸੇ ਟਾਇਰ ਆ ਹਨਾ।
ਹਾਂਜੀ,
ਠੀਕ ਆ। ਬਾਕੀ ਬੈਕ ਸਾਈਡ ਬਹੁਤ ਸੋਹਣੀ ਪਈ ਹਨਾ।
ਹਾਂਜੀ।
ਆਹ ਹੁੱਕ ਐਡਜਸਟੇਬਲ ਤਾਂ ਠਾਂ ਵਾਲੀ ਆ ਇਹ?
ਹਾਂਜੀ ਹਾਂਜੀ, ਤਾਂ ਠਾਂ ਜੀ।
ਠੀਕ ਆ, ਠੀਕ ਆ। ਲਓ ਮਿੱਤਰੋ, ਰਿਮਾਂ ਰੁਮਾਂ ਦਾ ਬਹੁਤ ਸਾਫ ਪਿਆ, ਸਟਿੱਕਰ ਸੁੱਕਰ ਜੇ ਇਹਦੇ ਵੀ ਨਾਲ ਦੀ ਹੈ ਬਾਈ ਜੀ?
ਸਭ ਕੁ ਨਾਲ ਦਾ ਬਾਈ, ਆਪਾਂ ਨਹੀਂ ਮਾੜੀ ਚੀਜ਼ ਲੈਂਦੇ ਨਹੀਂ ਵੀਰੇ, ਤੈਨੂੰ ਮੈਂ ਦੱਸਿਆ।
ਹਾਂ, ਬਿਲਕੁਲ ਬਿਲਕੁਲ ਵੀਰੇ।
ਇਹ ਹਾਂਜੀ,
ਬਾਕੀ ਇੰਜਨ ਗੇਅਰ ਦੀ ਗਾਰੰਟੀ ਹੋ ਬਾਈ ਹਨਾ?
ਗਾਰੰਟੀ ਬਾਈ, ਗਾਰੰਟੀ ਵਾਹ ਕੇ ਗਾਰੰਟੀ। ਹੋਰ ਦੱਸੋ, ਅਗਲਾ ਸਾਡੇ ਘਰੇ ਆਵੇ, ਹਾਂ, ਵਾਹ ਕੇ ਚੈੱਕ ਕਰਕੇ ਫਿਰ ਲੈ ਕੇ ਜਾ।
ਅੱਛਾ, ਵਾਹ ਕੇ ਚੈੱਕ ਕਰਕੇ ਲਿਆ, ਭਾਵੇਂ ਆਦਾ ਸਾਰੀ ਦਿਹਾੜੀ ਵਾਹ ਲੈਣ ਹਨਾ।
ਮੈਂ ਨਾ ਜਿੰਨਾ ਚਿਰ ਮਰਜ਼ੀ ਵਾਹਵੇ। ਹੋਰ ਦੱਸੋ।
ਲਓ ਵੀ ਮਿੱਤਰੋ, ਆ ਵੀ ਦੇਖ ਸਕਦੇ ਟਰੈਕਟਰ ਤੁਸੀਂ ਬਾਈ ਕੋਲੇ ਕੋਕਾ ਵੀ ਸੀ ਪਿਆ, ਕਹਿਣ ਦਾ ਮਤਲਬ ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਵਾ ਹਨਾ।
ਹਾਂਜੀ,
ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਰਿਮਾਂ ਰੁਮਾਂ ਦਾ ਬਹੁਤ ਚੰਗਾ ਟਰੈਕਟਰ ਪਿਆ ਹੀ ਦੇਖ ਸਕਦੇ ਹੋ ਤੁਸੀਂ। ਤੇ ਮਗਰਾਡਾਂ ਮਰੂਡਾਂ ਦਾ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ, ਪੈਰ ਪੁਰ ਦਾ ਬਹੁਤ ਸਾਫ਼ ਪਿਆ ਹੀ ਦੇਖ ਸਕਦੇ ਹੋ ਤੁਸੀਂ।
ਅੰਦਰੋਂ ਅੰਦਰੋਂ ਮਗਰਾੜ ਵਿਖਾ ਦੇ ਸਾਰਾ।
ਹਾਂ, ਅੰਦਰੋਂ ਮਗਰਾੜ ਵੀਰੇ ਬਹੁਤ ਸਾਫ਼ ਪਿਆ। ਲੈ ਮੈਂ ਤਾਂ ਅੱਗੇ ਹੈਰਾਨ ਹੋਈ ਜਾਂਦਾ, ਮੈਂ ਕਿਹਾ ਮਗਰਾੜ ਬਹੁਤ ਸਾਂਭਿਆ ਹੋਇਆ ਟਰੈਕਟਰ, ਕਹਿਣ ਦਾ ਮਤਲਬ ਹਨਾ।
ਟਰੈਕਟਰ ਸਾਂਭਿਆ ਪੂਰਾ ਜੀ, ਪਹਿਲੀ ਪਾਰਟੀ ਦਾ ਟਰੈਕਟਰ ਸਾਂਭਿਆ।
ਰਿਵਰਸ ਪੀਟੀਓ ਹਨਾ, ਫਸਟ ਪਾਰਟੀ ਆ।
ਹਾਂਜੀ, ਰਿਵਰਸ ਫਸਟ।
ਠੀਕ ਹੈ ਜੀ। ਇਹ ਕਿੰਨਾ ਮਾਡਲ ਆ ਬਾਈ? ਦਸ ਮਾਡਲ।
ਦਸ ਮਾਡਲ ਹੈ।
ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਤਿੰਨ ਦੀ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਦਾ ਛੱਡ।
ਦੋ ਪਚਾਨਵੇਂ ਸਿਰਫ ਹੀ?
ਹਾਂਜੀ,
ਠੀਕ ਹੈ ਜੀ। ਲਓ ਮਤਲਬ ਦੋ ਪਚਾਨਵੇਂ।
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਪੰਜ ਹਜ਼ਾਰ ਹੋਰ, ਨੱਬੇ ਦਾ ਦੇ, ਦੋ ਲੱਖ ਨੱਬੇ ਹਜ਼ਾਰ ਦਾ ਛੱਡ।
ਅੱਛਾ, ਜਿਹੜਾ ਬਣੀ ਵੀਡੀਓ ਨੱਬੇ ਦਾ ਦੇ ਦਾਂਗੇ। ਲਓ ਮਤਲਬ ਪੰਜ ਹਜ਼ਾਰ ਰੁਪਏ ਡਿਸਕਾਊਂਟ ਹੋਰ ਬਾਈ ਨੇ ਲਾਤਾ।
ਹੂੰ
ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊ, ਪੰਜ ਹਜ਼ਾਰ ਰੁਪਏ ਬਾਈ ਕਹਿੰਦਾ ਛੱਡ ਦਾਂਗੇ। ਬਾਕੀ ਆਪਦਾ ਵਾਹ ਕੇ ਚੈੱਕ ਕਰਕੇ ਲੈ ਆ ਸਕਦੇ, ਭਾਵੇਂ ਭਾਵੇਂ ਕੋਈ ਕਾਰੀਗਰ ਲੈਣ, ਕੋਈ ਚੱਕਰ ਨਹੀਂ ਹਨਾ, ਤਸੱਲੀ ਕਰਕੇ।
ਹਾਂ, ਲਾ ਜਾ ਸਕਦਾ। ਹਾਂਜੀ, ਤਸੱਲੀ ਕਰਕੇ ਆਪਦੀ ਫਿਰ ਲੈ। ਹਾਂਜੀ,
ਤੇ ਇੱਕ ਵਾਰੀ ਐਡਰੈਸ ਫੇਰ ਬੋਲ ਦਿਓ ਬਾਈ ਜੀ।
ਆਪਣਾ ਪਿੰਡ ਕਰਮਿੱਤੀ ਹੈ ਜੀ, ਭਾਈ ਕੀ ਤਲਵੰਡੀ ਕੋਲੇ ਆ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਮੋਗੇ ਦੀ ਹੱਦ ਤੇ ਹੀ ਆ ਜਾਂਦਾ ਜੀ। ਉਧਰੋਂ ਜੀਰਾ ਨੇੜੇ ਸਾਨੂੰ, ਫਰੀਦਕੋਟ ਵੀ ਨੇੜੇ ਹੀ ਆ।
ਠੀਕ ਆ ਜੀ, ਠੀਕ ਆ ਜੀ। ਨੰਬਰ ਬੋਲ ਦਿਓ,
ਹਾਂਜੀ, ਚੁਰਾਨਵੇਂ ਛੇ ਇਕਿਆਲੀ ਜੀ, ਬਾਰਾਂ ਜ਼ੀਰੋ ਨੱਬੇ।
ਇੱਕ ਵਾਰੀ ਫੇਰ ਬੋਲ ਦਿਓ।
ਚੁਰਾਨਵੇਂ ਛੇ ਇਕਿਆਲੀ ਬਾਰਾਂ ਜ਼ੀਰੋ ਨੱਬੇ।
ਠੀਕ ਆ ਜੀ। ਇਹ ਬਾਈ ਦਾ ਨੰਬਰ ਹੈ, ਇਸ ਨੰਬਰ ਤੇ ਜਾਣਕਾਰੀ ਸਾਰੀ ਤੁਸੀਂ ਟਰੈਕਟਰਾਂ ਬਾਰੇ ਬਾਈ ਤੋਂ ਲੈ ਸਕਦੇ ਹੋ। ਦੋਨੋਂ ਹੀ ਟਰੈਕਟਰ ਓਰੀਜਨਲ ਆ ਹਨਾ ਬਾਈ ਜੀ?
ਹਾਂਜੀ, ਰੀਜਨਲ।
ਲਓ ਵੀ ਮਿੱਤਰੋ, ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਜੀ। ਧੰਨਵਾਦ ਜੀ।